ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰੂ ਜੀ ਦੀ ਬਾਣੀ ਜੀਵਨ ਚਿਰਾਗ ਹੈ, ਜੀਵਨ ਪ੍ਰਕਾਸ਼ ਹੈ। ਇਸ ਗਵਾਚੇ ਹੋਏ ਜੀਵਨ ਲੱਭਣ ਵਾਸਤੇ ਬਹੁਤ ਸਹਾਇਕ ਹੁੰਦੀ ਹੈ ਗੁਰਬਾਣੀ। ਸਤਿਗੁਰਾਂ ਦੇ ਪਿਆਰੇ ਬੋਲ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਏ ਆਨ ਲਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤਨ ਬੇਰਾ ਤੇਰੇ ਜੀ ਪੈ ਲੀਜੈ। ਇਸ ਪਰਿਵਾਰ ਤੇ ਸੰਸਾਰ ਦੀ ਮਮਤਾ ਚੋਂ ਬਾਹਰ ਨਿਕਲਣ ਵਾਸਤੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਵਿੱਚ ਸੰਗਤ ਜੀ ਸਾਨੂੰ ਬੜਾ ਸੋਹਣਾ ਉਪਦੇਸ਼ ਦਿੱਤਾ ਹੈ। ਜਿੰਨਾ ਚਿਰ ਅਸੀਂ ਪਰਿਵਾਰਕ ਤੇ ਸੰਸਾਰ ਦੀ ਮਮਤਾ ਚੋਂ ਬਾਹਰ ਨਹੀਂ ਉੱਠਦੇ, ਓਨਾ ਚਿਰ ਸਾਡਾ ਗਵਾਚਾ ਜੀਵਨ ਲੱਭੇਗਾ ਨਹੀਂ। ਅਸੀਂ ਮਨੁੱਖੀ ਜੀਵਨ ਦੇ ਰਾਹੀਂ ਗਵਾਚਾ ਜੀਵਨ ਲੱਭ ਸਕਦੇ ਹਾਂ, ਜੇ ਅਸੀਂ ਇਸ ਮਮਤਾ ਦੇ ਵਿੱਚੋਂ ਬਾਹਰ ਆ ਜਾਈਏ। ਇਹ ਜੀਵਨ ਸਾਨੂੰ ਮਿਲਿਆ ਹੀ ਆਪਣਾ ਜੀਵਨ ਗਵਾਚਾ ਸਦੀਆਂ ਤੋਂ ਲੱਭਣ ਵਾਸਤੇ ਹੈ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪਏ ਆਣ ਲਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤਨ ਬੇਰਾ ਤੇਰੇ ਜੀ ਪੈ ਲੀਜੈ। ਤੇਰੇ ਤੋਂ ਲਿਆ ਜਾਣਾ। ਮਨੁੱਖ ਜਿੰਨਾ ਚਿਰ ਇਸ ਮਮਤਾ ਚੋਂ ਬਾਹਰ ਨਹੀਂ ਆਉਂਦਾ, ਓਨਾ ਚਿਰ ਇਹਨੂੰ ਪਤਾ ਨਹੀਂ ਲੱਗਦਾ। ਜਿਤਨੇ ਮਰਜ਼ੀ ਇਹ ਮਨੁੱਖ ਧਰਮ ਗ੍ਰੰਥ ਪੜ੍ਹੇ, ਧਾਰਮਿਕ ਸਥਾਨਾਂ ਤੇ ਜਾਵੇ, ਪਰ ਜਿੰਨਾ ਚਿਰ ਇਹਨੂੰ ਮਾਨਸਿਕ ਤੌਰ ਤੇ ਕੋਈ ਆਪਣਾ ਨੇੜੇ ਦਾ ਜਿਨ੍ਹਾਂ ਦੇ ਵਾਸਤੇ ਪਰਪੰਚੀ ਜੀਵਨ ਬਣਾ ਕੇ ਪਰ ਧਨ ਲੈ ਕੇ ਆ ਕੇ ਇਹਨਾਂ ਨੂੰ ਪਾਲਿਆ ਪੋਸਿਆ, ਪਰਿਵਾਰ ਨੂੰ, ਸਮਾਜ ਨੂੰ, ਹੋਰ ਲੋਕਾਂ ਦੇ ਨਾਲ ਹਮਦਰਦੀ ਜਤਾਈ ਪਰਪੰਚੀ ਜੀਵਨ ਦੇ ਰਾਹੀਂ, ਉਸ ਬੰਨਿਓ ਜਿਨ੍ਹਾਂ ਨੂੰ ਪਾਲਿਆ ਪੋਸਿਆ, ਉਸ ਬੰਨਿਓ ਜਿੰਨਾ ਚਿਰ ਸੱਟ ਨਹੀਂ ਵੱਜਦੀ, ਓਨਾ ਚਿਰ ਇਸ ਮਮਤਾ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ, ਨਹੀਂ ਨਿਕਲ ਸਕਦਾ। ਜਦੋਂ ਆਪਣਿਆਂ ਵੱਲੋਂ ਮਾਨਸਿਕ ਤੌਰ ਤੇ ਖਾ ਕੇ, ਪੀ ਕੇ, ਲੁੱਟ ਕੇ ਲੱਤ ਮਾਰੀ ਜਾਂਦੀ ਹੈ, ਸੱਟ ਮਾਰੀ ਜਾਂਦੀ ਹੈ ਮਾਨਸਿਕ ਤੌਰ ਤੇ, ਓਨਾ ਚਿਰ ਇਹ ਮਨੁੱਖ ਇਸ ਮਮਤਾ ਚੋਂ ਬਾਹਰ ਨਹੀਂ ਨਿਕਲਦਾ। ਜਦੋਂ ਮਾਰੀ ਜਾਂਦੀ ਹੈ, ਫਿਰ ਇਹ ਨਿਕਲ ਜਾਂਦਾ ਹੈ, ਇਹਨੂੰ ਪਤਾ ਲੱਗ ਜਾਂਦਾ ਹੈ ਕਿ ਮੈਂ ਤਾਂ ਧੋਖਾ ਖਾ ਗਿਆ, ਮੈਂ ਕਿਹਨਾਂ ਨੂੰ ਪਾਲਿਆ, ਕਿਹਨਾਂ ਨੂੰ ਪੋਸਿਆ, ਕਿਹਨਾਂ ਨੂੰ ਆਪਣੇ ਸਵਾਸਾਂ ਦੀ ਪੂੰਜੀ ਲਾ ਕੇ ਇੰਨੇ ਮੁਕਾਮ ਤੇ ਪਹੁੰਚਾਇਆ। ਉਦੋਂ ਗਵਾਚਾ ਜੀਵਨ ਲੱਭਣ ਵਾਸਤੇ। ਉਦੋਂ ਪਤਾ ਲੱਗਦਾ ਹੈ ਕਿ ਸੰਸਾਰ ਦੇ ਵਿੱਚੋਂ ਇਸ ਦੇ ਨਾਲ ਜੇ ਜਾਣਾ ਹੈ ਤੇ ਕੇਵਲ ਪਰਮਾਤਮਾ ਦਾ ਜਪਿਆ ਨਾਮ ਜਾਣਾ ਹੈ, ਇਸ ਸੰਸਾਰ ਦੇ ਵਿੱਚੋਂ ਹੋਰ ਕਿਸੇ ਨੇ ਸਾਥ ਨਹੀਂ ਦੇਣਾ। ਇਹਨਾਂ ਅੱਖਰਾਂ ਦੇ ਰਾਹੀਂ ਸਤਿਗੁਰਾਂ ਨੇ ਸਾਨੂੰ ਜਾਗਰੂਕ ਕੀਤਾ ਹੈ। ਜਾਗ ਲਿਓ ਰੇ ਮੰਨਾ ਜਾਗ ਲਿਓ, ਕਹਾਂ ਗਾਫਲ ਸੋਇਆ। ਜਿਹੜੀ ਮਮਤਾ ਦੇ ਵਿੱਚ ਵੇਸਲਾ ਹੋ ਕੇ ਤੂੰ ਸੁੱਤਾ ਪਿਆ, ਜਾਗ। ਇਸ ਮਮਤਾ ਦੇ ਮੋਹ ਵਿੱਚ ਜਿਨ੍ਹਾਂ ਨੂੰ ਲੈ ਕੇ ਗਲਵੱਕੜੀ ਵਿੱਚ ਪਿਆਰ ਦਿੱਤਾ ਤੇ ਆਪਣਾ ਜੀਵਨ ਨਿਛਾਵਰ ਕਰ ਦਿੱਤਾ, ਇਹਨਾਂ ਚੋਂ ਤੇਰੇ ਨਾਲ ਕਿਸੇ ਨਹੀਂ ਜਾਣਾ, ਕਿਸੇ ਨਹੀਂ ਜਾਣਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਪੈ ਕੇਵਲ ਨਾਮ ਸੰਗ ਤੇਰੇ ਚੱਲੈ। ਤੇਰੇ ਨਾਲ ਚੱਲੇਗਾ, ਕਿੱਥੇ ਜਾਵੇਗਾ? ਤੇਰੇ ਨਾਲ ਜਾਵੇਗਾ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਮਝ ਪੈ ਜਾਵੇ, ਅਸੀਂ ਆਪਣੇ ਗਵਾਚੇ ਜੀਵਨ ਨੂੰ ਇਸ ਜੀਵਨ ਦੇ ਰਾਹੀਂ ਲੱਭ ਲਈਏ, ਜੀਵਨ ਤੋਂ ਜੀਵਨ ਪ੍ਰਾਪਤ ਕਰ ਲਈਏ। ਜੈਸੇ ਕਰਮ ਅਸੀਂ ਕਰਾਂਗੇ, ਐਸਾ ਜੀਵਨ ਸਾਡਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪ੍ਰਾਪਤ ਹੋਵੇਗਾ। ਆਓ ਅਗਲਿਆਂ ਜੂਨਾਂ ਤੋਂ ਬਚਣ ਵਾਸਤੇ ਵਾਹਿਗੁਰੂ ਜੀ ਦੇ ਸਿਮਰਨ ਵਿੱਚ ਜੁੜੀਏ ਤੇ ਆਤਮਿਕ ਰਸ ਦੀ ਪ੍ਰਾਪਤੀ ਕਰੀਏ। ਜੇ ਅਸੀਂ ਮਮਤਾ ਵਿੱਚ ਫਸੇ ਰਹੇ ਤੇ ਫਿਰ ਅਸੀਂ ਜਿਵੇਂ ਆਏ ਹਾਂ ਉਵੇਂ ਸੰਸਾਰ ਚੋਂ ਚਲੇ ਜਾਵਾਂਗੇ। ਜਿਉ ਆਇਆ ਤਿਉ ਜਾਹੇ ਬਉਰੇ, ਜਿਉ ਜਨਮੇ ਤਿਉ ਮਰਨ ਪਰੇ। ਆਪਾਂ ਗਵਾਚੇ ਜੀਵਨ ਨੂੰ ਲੱਭੀਏ। ਗੁਰਬਾਣੀ ਇਸ ਜੱਗ ਮੈਂ ਚਾਨਣ ਦੀ ਦਾਤ ਵਿੱਚ। ਗੁਰੂ ਕਿਰਪਾ ਕਰੇ, ਸਾਨੂੰ ਸਮਝ ਪੈ ਜਾਵੇ, ਅਸੀਂ ਆਪਣੇ ਗਵਾਚੇ ਜੀਵਨ ਨੂੰ ਇਸ ਮਨੁੱਖੀ ਜੀਵਨ ਦੇ ਰਾਹੀਂ ਲੱਭ ਲਈਏ, ਜੀਵਨ ਕਮਾ ਲਈਏ। ਗੁਰੂ ਕਿਰਪਾ ਕਰੇ, ਸਾਡੀ ਇਸ ਸੰਸਾਰ ਦੇ ਜਗਤ ਦੇ ਅੰਦਰ ਆਣ ਕੇ ਇਹ ਘਾਲ ਥਾਂਏ ਪੈ ਜਾਵੇ।